ਲਓ ਜੀ ਦੋਸਤੋ, ਜਿਹੜੇ ਭਰਾ ਕੋਈ ਚੰਗਾ ਵਛੇਰਾ, ਮਾਂ ਪਿਓ ਦੋਨੇ ਖਾਨਦਾਨ ਦੇ ਹੋਣ, ਗਾਰੰਟੀ ਨਾਲ ਹੋਣ, ਤਾਂ ਉਹ ਆਹ ਵੀਡੀਓ ਦੇਖ ਲਓ ਮਿੱਤਰੋ। ਇਹਦੇ ਮਾਂ ਤੇ ਪਿਓ ਦੋਨੇ ਗਾਰੰਟੀ ਨਾਲ ਡੀਐਨਏ ਵਾਲੇ ਆ ਤੇ ਬੱਚਾ ਵੀ ਰੇਟ ਹਜ਼ਾਰਾਂ 'ਚ ਆ, ਪਰ ਬੱਚੇ ਦੀ ਕੁਆਲਿਟੀ ਪੂਰੀ ਟੌਪ ਦੀ। ਕਈ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਪੂਰਾ ਟੌਪ ਦਾ ਮਾਰਵਾੜੀ ਵਛੇਰਾ ਆਪਾਂ ਹੱਥੀਂ ਪਾਲਣਾ, ਛੋਟਾ ਹੋਵੇ, ਕਿਉਂਕਿ ਥੋੜ੍ਹੇ ਦਿਨ ਪਹਿਲਾਂ, ਚਾਰ ਪੰਜ ਦਿਨ ਪਹਿਲਾਂ ਆਪਾਂ ਇੱਕ ਵਛੇਰਾ ਪਾਇਆ ਸੀ ਜਿਹਦਾ ਆਪਾਂ ਕਹਿੰਦੇ ਬਾਪ ਦਾ ਡੀਐਨਏ ਦੀ ਗਾਰੰਟੀ ਹੋਊ, ਤੇ ਉਹ ਪਹਿਲੇ ਫੋਨ 'ਤੇ ਪੰਜ ਸੱਤ ਮਿੰਟਾਂ 'ਚ ਹੀ ਵਿਕ ਗਿਆ ਤੇ ਪਰ ਫੋਨ ਬਹੁਤ ਆਏ। ਉਦੋਂ ਆਪਣੇ ਕੋਲ ਕੋਈ ਵਛੇਰਾ ਹੈ ਨਹੀਂ ਸੀ ਉੱਦਾਂ ਦਾ, ਤਾਂ ਮਿੱਤਰੋ ਸੇਮ ਡਿੱਟੋ ਕਾਪੀ ਉਹ ਵਛੇਰਾ ਹੀ ਲਿਆਤਾ, ਪਰ ਇਹਦੀ ਨਾਲ ਮਾਂ ਵੀ ਰਜਿਸਟਰ ਆ। ਸਾਰੀ ਡਿਟੇਲ ਦਵਾਂ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਫੇਸਬੁੱਕ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਮਿੱਤਰੋ ਹਾਜ਼ਰ ਹੋਏ ਹਾਂ। ਅੱਜ ਦੀ ਇਹ ਵੀਡੀਓ ਤਰੀਕ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਦੀ ਆ ਤੇ ਅੱਜ ਮਾਰਵਾੜੀ ਵਛੇਰਾ ਲੈ ਕੇ ਆਏ ਤੁਹਾਡੇ ਲਈ। ਬਹੁਤ ਚੰਗਾ ਵਛੇਰਾ, ਚੰਗੇ ਖਾਨਦਾਨ ਦਾ, ਚੰਗੇ ਮਾਰਕੇ ਦਾ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਜਿਹੜੇ ਵੀ ਭਰਾ ਦੇ ਵਛੇਰਾ ਪਸੰਦ ਆਇਆ, ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਦੋਸਤੋ, ਚਾਰ ਕੁ ਮਹੀਨਿਆਂ ਦਾ ਵਛੇਰਾ ਜੀ, ਸਾਰਾ ਬਲੈਕ ਆ, ਸਿਰਫ ਮੱਥੇ ਫੁੱਲ ਆ। ਲੱਤ ਲੁੱਤ ਲੰਮੀ ਆ, ਛੋਟਾ ਕੰਨ ਆ, ਕੁੰਡੀ ਵਾਲਾ ਲੱਗਿਆ ਹੋਇਆ, ਮੱਥੇ ਫੁੱਲ ਆ। ਧੌਣ ਧੂਣ ਵੀ ਸੋਹਣੀ ਆ, ਕਰਬ ਸੋਹਣਾ ਬੱਚੇ ਦੇ। ਤੇ ਇਹਦੇ ਮਾਂ ਪਿਓ ਦੋਨੇ ਖਾਨਦਾਨ ਆ ਜੀ, ਪੂਰਾ ਤਗੜਾ ਮਾਂ ਪਿਓ ਦਾ। ਅਸਵਰਾਜ ਘੋੜੇ ਦਾ ਬੱਚਾ ਜੀ, ਦਾਨੇ ਘੋੜੇ ਦਾ ਪੋਤਾ। ਤੇ ਜਿਹੜੀ ਇਹਦੀ ਮਾਂ, ਉਹ ਵੀ ਰਾਜਸਥਾਨ ਵਿੱਚ ਰਜਿਸਟਰ ਹੋਈ ਹੋਈ ਆ। ਤਾਂ ਦੋਨੋਂ ਹੀ ਮਾਂ ਪਿਓ ਦੋਨੇ ਹੀ ਮੰਨ ਲਓ ਚੰਗੇ ਖਾਨਦਾਨ ਦੇ ਆ, ਚੰਗਾ ਘੋੜਾ ਬਣੂ। ਬਾਕੀ ਉਮਰ ਛੋਟੀ ਆ ਹਜੇ, ਬੱਚਾ ਪੂਰਾ ਟੌਪ ਕੁਆਲਿਟੀ ਆ। ਤੇ ਜਿਹੜੀ ਮੇਨ ਗੱਲ ਆ, ਭਰਾਵਾਂ ਦੇ ਮਨ 'ਚ ਹੁੰਦਾ ਵੀ ਯਾਰ ਆਪਾਂ ਜ਼ਿਆਦਾ ਪੈਸੇ ਨਹੀਂ ਲਾਉਣੇ, ਲੱਖੋਂ ਥੱਲੇ ਪੈਸੇ ਲਾਉਣੇ, ਤਾਂ ਮਿੱਤਰੋ ਵਛੇਰਾ ਬਣ ਵੀ ਲੱਖੋਂ ਥੱਲੇ ਜਾਣਾ। ਆ ਕੇ ਇੱਕ ਵਾਰ ਵਛੇਰਾ ਦੇਖਿਓ ਜ਼ਰੂਰ ਪੂਰੇ ਟੌਪ ਦਾ। ਜਿੰਨੇ ਕੁ ਮੈਨੂੰ ਉਮੀਦ ਆ, ਜੇ ਇੱਕ ਵਾਰ ਆ ਕੇ ਤੁਸੀਂ ਵਛੇਰਾ ਦੇਖ ਲਿਆ, ਖਰੀਦੇ ਬਿਨਾਂ ਨਹੀਂ ਮੁੜਦੇ। ਬਾਕੀ ਦੋਸਤੋ ਨੰਬਰ ਥੱਲੇ ਦਿੱਤਾ, ਸੰਪਰਕ ਕਰ ਲਿਓ। ਤੁਹਾਨੂੰ।